ਵੱਲੋਂ ਇੱਕ ਸੈਮੀਨਾਰ ਆਯੋਜਨ ਕੀਤਾ ਗਿਆ, ਕੀ ਮੋਟਿਵ ਹੈ ਉਹਦਾ?
ਜੋ ਵਾਰਤਾਲਾਪ ਵਰਕਸ਼ਾਪ ਇੱਥੇ ਕਰਵਾਈ ਜਾ ਰਹੀ ਹੈ, ਇਹਦਾ ਉਦੇਸ਼ ਇਹ ਹੈਗਾ ਕਿ ਜੋ ਲੋਕਲ ਮੀਡੀਆ, ਉਹਨੂੰ ਅਸੀਂ ਅ, ਵੱਧ ਤੋਂ ਵੱਧ ਉਹਨਾਂ ਨੂੰ ਇਨਫੋਰਮੇਸ਼ਨ ਦੇਣ ਦੇ ਲਈ ਉਹਨਾਂ ਨੂੰ ਆਪਦੇ ਨਾਲ ਜੋੜੀਏ। ਪ੍ਰੈਸ ਇਨਫੋਰਮੇਸ਼ਨ ਬਿਊਰੋ ਪੱਤਰ ਅ, ਜੋ ਆਪਣਾ ਦਫ਼ਤਰ ਹੈਗਾ ਹੈ, ਇਹਨਾਂ ਦਾ ਕੰਮ ਹੈਗਾ ਕਿ ਇਹ ਸਭ ਤੋਂ ਜੋ ਜੋ ਵੀ ਗਵਰਨਮੈਂਟ ਆਫ ਇੰਡੀਆ the schemes ਵਗੈਰਾ ਹੁੰਦੀਆਂ ਨੇ, ਉਹਦੇ ਬਾਰੇ ਜੋ ਜਾਣਕਾਰੀ ਹੈ ਉਹ ਲੋਕਾਂ ਤੱਕ ਪਹੁੰਚਾਉਣਾ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਅਤੇ ਬਹੁਤ ਹੀ ਚੰਗਾ ਉਪਰਾਲਾ ਕੀਤਾ ਗਿਆ ਹੈਗਾ। ਅਤੇ ਇਸ ਤਰ੍ਹਾਂ ਦੀ ਵਰਕਸ਼ਾਪ ਦੇ ਨਾਲ ਸਾਰਾ ਮੀਡੀਆ ਜੋ ਹੈਗਾ ਉਹ ਵੀ, ਉਹਨਾਂ ਦੀ ਵੀ ਕਪੈਸਿਟੀ ਬਿਲਡ ਹੋਊਗੀ, ਆਪਸ ਵਿੱਚ ਸਿੱਖਣ ਦਾ ਮੌਕਾ ਮਿਲੂਗਾ ਅਤੇ ਬਹੁਤ ਹੀ ਅੱਜ ਇੱਥੇ ਸ਼ਾਨਦਾਰ ਅ, ਵਿਕਰਮ ਜੀ ਵੱਲੋਂ ਇੱਥੇ ਵਰਕਸ਼ਾਪ ਔਰਗਨਾਈਜ਼ ਕਰਵਾਈ ਗਈ।
ਸਰ, ਕਿਸ ਤਰ੍ਹਾਂ ਦਾ ਰਿਸਪਾਂਸ ਮਿਲਿਆ ਇਸ ਵਿੱਚ?
ਦੇਖੋ ਜੀ, ਜੋ ਲੋਕਲ ਮੀਡੀਆ ਹੈ ਉਹ ਆਪਦੀ ਉਹਨਾਂ ਦੀ ਕੁਐਰੀਜ਼ ਹੁੰਦੀਆਂ ਨੇ ਅਤੇ ਉਹ ਪੀ ਆਈ ਬੀ ਤੋਂ ਪੁੱਛਦੇ ਨੇ, ਤਾਂ ਇਹਨਾਂ ਵੱਲੋਂ ਐਪਰੋਪਰੀਏਟਲੀ ਐਡਰੈਸ ਕੀਤੀਆਂ ਜਾ ਰਹੀਆਂ ਨੇ ਅਤੇ ਉਹਨਾਂ ਨੂੰ ਵੀ ਹੁੰਦਾ ਹੈ ਕਿ ਲੋਕਲ ਮੀਡੀਆ ਨੂੰ ਵੀ ਹੁੰਦਾ ਕਿ ਉਹਨਾਂ ਨੂੰ ਪਤਾ ਲੱਗੇ, ਟਾਈਮਲੀ ਇਨਫੋਰਮੇਸ਼ਨ ਮਿਲੇ। ਇਹੀ ਇਹਨਾਂ ਵੱਲੋਂ ਅੱਜ ਦੱਸਿਆ ਗਿਆ।